ਤਾਂ ਸ਼ਰੇਆਮ ਕੁਝ ਨੌਜਵਾਨਾਂ ਦੇ ਵੱਲੋਂ ਸੈਲੂਨ ਤੇ ਆਣ ਕੇ ਹਮਲਾ ਕਰ ਦਿੱਤਾ ਹੈ। ਚੰਗੀ ਤਰ੍ਹਾਂ ਭੰਨਤੋੜ ਤੇ ਪਥਰਾਅ ਵੀ ਕੀਤਾ ਗਿਆ ਹੈ। ਦਰਅਸਲ ਅੰਮ੍ਰਿਤਸਰ ਦੇ ਬਟਾਲਾ ਰੋਡ ਟੰਡਨ ਨਗਰ ਇਲਾਕੇ ਦੇ ਵਿੱਚ ਦੇਰ ਰਾਤ ਦੋ ਨੌਜਵਾਨਾਂ ਦੇ ਵੱਲੋਂ ਇੱਕ ਸਲੂਨ ਤੇ ਹਮਲਾ ਕਰਨ ਦੀ ਘਟਨਾ ਸਾਹਮਣੇ ਆਈ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਨੇ ਦੱਸਿਆ ਹੈ ਕਿ ਇਸ ਜਗ੍ਹਾ ਤੇ ਸਲੂਨ ਦਾ ਕੰਮ ਕਰਦੇ ਹੈ ਤੇ ਦੋ ਨੌਜਵਾਨ ਜੋ ਕਿ ਐਕਟਿਵਾ ਤੇ ਸਵਾਰ ਹੋ ਕੇ ਆਉਂਦੇ ਨੇ, ਉਹਨਾਂ ਵੱਲੋਂ ਦੇਰ ਰਾਤ ਸਾਡੀ ਦੁਕਾਨ ਤੇ ਆਣ ਕੇ ਹਮਲਾ ਕਰ ਦਿੱਤਾ ਜਾਂਦਾ ਹੈ। ਦੁਕਾਨ ਤੇ ਕੰਮ ਕਰਨ ਵਾਲੇ ਨੌਜਵਾਨ ਨੇ ਦੱਸਿਆ ਹੈ ਕਿ ਉਹ ਕਾਫੀ ਦੇਰ ਤੋਂ ਦੁਕਾਨ ਦੇ ਆਲੇ ਦੁਆਲੇ ਘੁੰਮ ਰਹੇ ਸੀ ਔਰ ਜਦੋਂ ਅਸੀਂ ਦੁਕਾਨ ਬੰਦ ਕਰਨ ਲੱਗੇ ਤੇ ਉਹਨਾਂ ਵੱਲੋਂ ਸਾਡੇ ਤੇ ਹਮਲਾ ਕਰ ਦਿੱਤਾ ਗਿਆ। ਉਹਨਾਂ ਦੋਵਾਂ ਨੌਜਵਾਨਾਂ ਨੂੰ ਦੁਕਾਨ ਦੇ ਉੱਤੇ ਇੱਟਾਂ ਪੱਥਰ ਚਲਾ ਕੇ ਦੁਕਾਨ ਦੀ ਕਾਫੀ ਭੰਨਤੋੜ ਜਿਹੜੀ ਹੈ ਉਹਨਾਂ ਦੇ ਵੱਲੋਂ ਕੀਤੀ ਗਈ। ਉਹਨਾਂ ਨੂੰ ਨਹੀਂ ਜਾਣਦੇ ਅਸੀਂ, ਇਹ ਨੌਜਵਾਨਾਂ ਦੇ ਵੱਲੋਂ ਕਿਹਾ ਗਿਆ ਹੈ। ਇਸ ਦੀ ਸੂਚਨਾ ਪੁਲਿਸ ਅਧਿਕਾਰੀਆਂ ਨੂੰ ਦੇ ਦਿੱਤੀ ਹੈ ਤੇ ਬਾਕੀ ਦੀ ਜਾਂਚ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਰਿਸ਼ ਦੇ ਗੋਤਰ।
ਆਪਣਾ ਨਾਮ ਦੱਸੋ ਤੇ ਕੀ ਗੱਲ ਹੋਈ ਭਾਜੀ, ਦੱਸੋ।
ਭਾਈ, ਦੋ ਮੁੰਡੇ ਐਕਟਿਵਾ 'ਤੇ ਇੱਥੇ ਘੁੰਮਦੇ ਫਿਰਦੇ ਪਏ ਸੀ। ਮੈਂ ਸਬਜ਼ੀ ਲੈ ਕੇ ਆਇਆ ਵੈਸੇ।
ਹਾਂਜੀ।
ਅਤੇ ਮੈਂ ਉਹਨਾਂ ਨੂੰ, ਮੈਨੂੰ ਲੱਗਣ ਨਹੀਂ ਦਿਆ ਸੀ ਕਿ ਇਹ ਕੋਈ ਤਾਰ ਦੇ ਵਿੱਚ ਹੈਗੇ ਆ। ਅਤੇ ਮੈਂ ਵੈਸੇ ਮੈਂ ਕਿਹਾ, ਮੈਂ ਆਪਣੇ ਮਾਲਕ ਨੂੰ ਦੱਸਿਆ ਕਿ ਅਰਜੂ ਕੁਮਾਰ ਨੂੰ, ਕਿ ਮੈਂ ਕਿਹਾ ਇੱਦਾਂ ਇਸ ਤਰ੍ਹਾਂ ਨਾ ਦੋ ਮੁੰਡੇ ਘੁੰਮਣ ਦੇ ਐਕਟਿਵਾ 'ਤੇ।
ਹੂੰ
ਅਤੇ ਮੈਂ ਕਿਹਾ ਚਲੋ, ਮੈਂ ਕਿਹਾ ਇੱਦਾਂ ਨਾ ਉਹ ਸ਼ਾਇਦ ਮੈਨੂੰ ਲੱਗਦਾ ਕੋਈ ਤਾਰ ਦੇ ਵਿੱਚ ਹੈਗੇ ਆ। ਅਤੇ ਮੈਂ ਕਿਹਾ ਸ਼ਾਇਦ ਮੈਂ ਲੋਕ ਕਰ ਲਈਏ ਆਪਾਂ।
ਹੂੰ
ਉਹ ਕਹਿੰਦੇ ਲੋਕ ਕਰ ਲਓ। ਮੈਂ ਲੋਕ ਕੀਤਾ ਹੀ ਆ, ਨਾਲੇ 2 ਮਿੰਟ ਬੈਠਾ ਹੀ ਆ ਅਤੇ ਨਾਲ ਹੀ ਇੱਟਾਂ ਚੱਲ ਪਿਆ ਮੇਰੇ।
ਕੋਈ ਬੰਦਿਆਂ ਦੀ ਪਛਾਣ ਹੋਈ ਹੈ? ਕੋਈ ਬੰਦੇ ਸੀ?
ਨਾ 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 ਨਾ, ਇੱਦਾਂ ਦੀ ਕੋਈ
ਕੋਈ ਤੁਹਾਡੀ ਪੁਰਾਣੀ ਰੰਜਿਸ਼ ਵਗੈਰਾ ਕਿਸੇ ਨਾਲ ਹੋਵੇ, ਪਤਾ ਕੁਛ?
ਨਹੀਂ। ਅੱਜ ਤੱਕ ਤਾਂ ਆਪਾਂ ਜਿੰਨਾ ਵੀ ਕੰਮ ਕੀਤਾ, ਚੁੱਪ ਚਪੀਤੇ ਕੰਮ ਕਰਦੇ, ਨਾਲ ਘਰੇ ਚੱਲ ਜਾਂਦੇ, ਰੋਟੀ ਪਾਣੀ ਖਾ।
ਤੁਹਾਡਾ ਕੰਮ ਕਾਹਦਾ ਹੈਗਾ ਜੀ?
ਸਲੂਨ ਦਾ ਜੀ ਆਪਣਾ ਕੰਮ।
ਇਹ ਕਿਹੜੀ ਜਗ੍ਹਾ ਤੇ ਦੁਕਾਨ ਹੈਗੀ ਜੀ?
ਆਪਣੇ ਵਿਜੇ ਨਗਰ ਗਿਆ, ਅੰਮ੍ਰਿਤਸਰ।
ਮੌਕੇ ਤੇ ਪੁਲਿਸ ਨੂੰ ਇਤਲਾਹ ਕੀਤੀ ਇਸ ਬਾਰੇ?
ਹਾਂਜੀ ਹਾਂਜੀ ਹਾਂਜੀ, ਹੁਣੇ।
ਕੋਈ ਪੁਲਿਸ ਅਫਸਰ ਆਇਆ ਕੋਈ ਜਾਂਚ ਦੇ?
ਵਿਜੇ ਨਗਰ ਟੰਡਾ ਨਗਰ ਚੌਕ ਦੇ ਵਿੱਚ ਆਪਣੀ ਦੁਕਾਨ ਹੈਗੀ ਹੈ, 5 ਨੰਬਰ ਗਲੀ ਦੇ ਲਾਗੇ।
ਹਾਂਜੀ। ਪੁਲਿਸ ਨੂੰ ਇਤਲਾਹ ਕੀਤੀ ਇਸ ਬਾਰੇ?
ਹਾਂਜੀ ਹਾਂਜੀ ਹਾਂਜੀ।
ਮੌਕੇ ਤੇ ਪੁਲਿਸ ਆਈ ਸੀ?
ਹਾਂਜੀ, ਮੌਕੇ 'ਤੇ ਆਈ ਹੈ, ਵੀਡੀਓ ਬਣਾ ਕੇ ਚੱਲ ਗਏ ਆ। ਉਹ ਕਹਿੰਦੇ ਰਿਪੋਰਟ ਕਰ ਦਿਓ, ਹੁਣੇ ਰਿਪੋਰਟ ਲਿਖਾਉਣ ਗਏ ਆ ਮਾਲਕ।
ਹੁਣ ਠੀਕ, ਹੁਣ ਕੀ ਮੰਗ ਕੀ ਕਰਦੇ ਜੀ ਜਿਹੜੇ ਬੰਦੇ ਨੇ?
ਸਾਨੂੰ ਸਿਰਫ ਇਹ ਹੈ ਕਿ ਸਾਨੂੰ ਸਾਬਿਤ ਕਰੇ ਕਿ ਇਹ ਕੌਣ ਹੈਗੇ ਜਿਨ੍ਹਾਂ ਨੇ ਸਾਡੇ ਨਾਲ ਇਹ ਚੀਜ਼ ਕੀਤੀ ਹੈ।
ਠੀਕ, ਕਿੰਨੀ ਕੁ ਉਮਰ ਹੈਗੀ ਸੀ ਉਹਨਾਂ ਦੀ ਜਿਹੜਾ ਕੁਛ?
ਸਰ, ਇੱਦਾਂ ਕੋਈ ਹੈ ਨਹੀਂ, ਥੋੜ੍ਹੇ ਹੈ, ਮੈਂ ਕਿ ਹੈਲਦੀ ਸੀ, ਮੋਟੇ ਜਵਾਨ ਸੀ।
ਕਿ ਬੰਦੇ ਇਹ?
ਆਪਣੇ ਹੈਲਦੀ ਬੰਦੇ ਐਕਟਿਵਾ 'ਤੇ ਹੈਗੇ, ਵਾਈਟ ਐਕਟਿਵਾ 'ਤੇ। ਮੈਂ ਨੰਬਰ ਪਲੇਟ ਉਹਨਾਂ ਨੇ ਬਿਲਕੁਲ ਟੇਪਿੰਗ ਕੀਤੀ ਹੋਈ ਸੀ ਕਿ ਪਤਾ ਨਾ ਲੱਗੇ ਨਾ ਕਿ ਕੌਣ ਆ।
ਠੀਕ। ਕੋਈ ਲਾਗੇ ਸ਼ਾਗੇ ਕੋਈ ਕੈਮਰਾ ਵਗੈਰਾ ਲੱਗਾ ਕੋਈ?
ਕੈਮਰਾ ਦੋ ਤਿੰਨ ਇੱਧਰ ਸ਼ਾਇਦ ਲੱਗੇ ਹੋਣੇ ਆ, ਗਲੀ ਦੇ ਅੱਗੇ ਦੋ ਤਿੰਨ ਗਲੀਆਂ ਹੈਗੀਆਂ, ਉਹਨਾਂ ਲਾਗੇ ਕੈਮਰੇ ਲੱਗੇ ਹੋਏ ਵੈਸੇ। ਰਿਸ਼ ਦੇ ਗੋਤਰ।
ਆਪਣਾ ਨਾਮ ਦੱਸੋ ਤੇ ਕੀ ਗੱਲ ਹੋਈ ਭਾਜੀ, ਦੱਸੋ।
ਭਾਈ, ਦੋ ਮੁੰਡੇ ਐਕਟਿਵਾ 'ਤੇ ਇੱਥੇ ਘੁੰਮਦੇ ਫਿਰਦੇ ਪਏ ਸੀ। ਮੈਂ ਸਬਜ਼ੀ ਲੈ ਕੇ ਆਇਆ ਵੈਸੇ।
ਹਾਂਜੀ।
ਅਤੇ ਮੈਂ ਉਹਨਾਂ ਨੂੰ, ਮੈਨੂੰ ਲੱਗਣ ਨਹੀਂ ਦਿਆ ਸੀ ਕਿ ਇਹ ਕੋਈ ਤਾਰ ਦੇ ਵਿੱਚ ਹੈਗੇ ਆ। ਅਤੇ ਮੈਂ ਵੈਸੇ ਮੈਂ ਕਿਹਾ, ਮੈਂ ਆਪਣੇ ਮਾਲਕ ਨੂੰ ਦੱਸਿਆ ਕਿ ਅਰਜੂ ਕੁਮਾਰ ਨੂੰ, ਕਿ ਮੈਂ ਕਿਹਾ ਇੱਦਾਂ ਇਸ ਤਰ੍ਹਾਂ ਨਾ ਦੋ ਮੁੰਡੇ ਘੁੰਮਣ ਦੇ ਐਕਟਿਵਾ 'ਤੇ।
ਹੂੰ
ਅਤੇ ਮੈਂ ਕਿਹਾ ਚਲੋ, ਮੈਂ ਕਿਹਾ ਇੱਦਾਂ ਨਾ ਉਹ ਸ਼ਾਇਦ ਮੈਨੂੰ ਲੱਗਦਾ ਕੋਈ ਤਾਰ ਦੇ ਵਿੱਚ ਹੈਗੇ ਆ। ਅਤੇ ਮੈਂ ਕਿਹਾ ਸ਼ਾਇਦ ਮੈਂ ਲੋਕ ਕਰ ਲਈਏ ਆਪਾਂ।
ਉਹ ਕਹਿੰਦੇ ਲੋਕ ਕਰ ਲਓ, ਮੈਂ ਲੋਕ ਕੀਤਾ ਹੀ ਆ, ਨਾਲੇ 2 ਮਿੰਟ ਬੈਠਾ ਹੀ ਆ ਅਤੇ ਨਾਲ ਹੀ ਇੱਟਾਂ ਚੱਲ ਪਿਆ ਮੇਰੇ।
ਕੋਈ ਬੰਦਿਆਂ ਦੀ ਪਛਾਣ ਹੋਈ ਹੈ? ਕੋਈ ਬੰਦੇ ਸੀ?
ਨਾ। ਨਾ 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 ਨਾ, ਇੱਦਾਂ ਦੀ ਕੋਈ
ਕੋਈ ਤੁਹਾਡੀ ਪੁਰਾਣੀ ਰੰਜਿਸ਼ ਵਗੈਰਾ ਕਿਸੇ ਨਾਲ ਹੋਵੇ, ਪਤਾ ਕੁਛ?
ਨਹੀਂ। ਅੱਜ ਤੱਕ ਤਾਂ ਆਪਾਂ ਜਿੰਨਾ ਵੀ ਕੰਮ ਕੀਤਾ, ਚੁੱਪ ਚਪੀਤੇ ਕੰਮ ਕਰਦੇ, ਨਾਲ ਘਰੇ ਚੱਲ ਜਾਂਦੇ, ਰੋਟੀ ਪਾਣੀ ਖਾ।
ਤੁਹਾਡਾ ਕੰਮ ਕਾਹਦਾ ਹੈਗਾ ਜੀ?
ਸਲੂਨ ਦਾ ਜੀ ਆਪਣਾ ਕੰਮ।
ਇਹ ਕਿਹੜੀ ਜਗ੍ਹਾ ਤੇ ਦੁਕਾਨ ਹੈਗੀ ਜੀ?
ਆਪਣੇ ਵਿਜੇ ਨਗਰ ਗਿਆ, ਅੰਮ੍ਰਿਤਸਰ।
ਮੌਕੇ ਤੇ ਪੁਲਿਸ ਨੂੰ ਇਤਲਾਹ ਕੀਤੀ ਇਸ ਬਾਰੇ?
ਹਾਂਜੀ।
ਕੋਈ ਪੁਲਿਸ ਅਫਸਰ ਆਇਆ ਕੋਈ ਜਾਂਚ ਦੇ?
ਹੁਣੇ ਵਿਜੇ ਨਗਰ ਟੰਡਾ ਨਗਰ ਚੌਕ ਦੇ ਵਿੱਚ ਆਪਣੀ ਦੁਕਾਨ ਹੈਗੀ ਹੈ, 5 ਨੰਬਰ ਗਲੀ ਦੇ ਲਾਗੇ।
ਹਾਂਜੀ, ਪੁਲਿਸ ਨੂੰ ਇਤਲਾਹ ਕੀਤੀ ਇਸ ਬਾਰੇ?
ਹਾਂਜੀ।
ਮੌਕੇ ਤੇ ਪੁਲਿਸ ਆਈ ਸੀ?
ਹਾਂਜੀ, ਮੌਕੇ 'ਤੇ ਆਈ ਹੈ, ਵੀਡੀਓ ਬਣਾ ਕੇ ਚੱਲ ਗਏ ਆ। ਉਹ ਕਹਿੰਦੇ ਰਿਪੋਰਟ ਕਰ ਦਿਓ, ਹੁਣੇ ਰਿਪੋਰਟ ਲਿਖਾਉਣ ਗਏ ਆ ਮਾਲਕ।
ਹੁਣ ਠੀਕ, ਹੁਣ ਕੀ ਮੰਗ ਕੀ ਕਰਦੇ ਜੀ ਜਿਹੜੇ ਬੰਦੇ ਨੇ?
ਸਾਨੂੰ ਸਿਰਫ ਇਹ ਹੈ ਕਿ ਸਾਨੂੰ ਸਾਬਿਤ ਕਰੇ ਕਿ ਇਹ ਕੌਣ ਹੈਗੇ ਜਿਨ੍ਹਾਂ ਨੇ ਸਾਡੇ ਨਾਲ ਇਹ ਚੀਜ਼ ਕੀਤੀ ਹੈ।
ਠੀਕ, ਕਿੰਨੀ ਕੁ ਉਮਰ ਹੈਗੀ ਸੀ ਉਹਨਾਂ ਦੀ ਜਿਹੜਾ ਕੁਛ?
ਸਰ, ਇੱਦਾਂ ਕੋਈ ਹੈ ਨਹੀਂ, ਥੋੜ੍ਹੇ ਹੈ, ਮੈਂ ਕਿ ਹੈਲਦੀ ਸੀ, ਮੋਟੇ ਜਵਾਨ ਸੀ।
ਕਿ ਬੰਦੇ ਇਹ?
ਆਪਣੇ ਹੈਲਦੀ ਬੰਦੇ ਐਕਟਿਵਾ 'ਤੇ ਹੈਗੇ, ਵਾਈਟ ਐਕਟਿਵਾ 'ਤੇ। ਮੈਂ ਨੰਬਰ ਪਲੇਟ ਉਹਨਾਂ ਨੇ ਬਿਲਕੁਲ ਟੇਪਿੰਗ ਕੀਤੀ ਹੋਈ ਸੀ ਕਿ ਪਤਾ ਨਾ ਲੱਗੇ ਨਾ ਕਿ ਕੌਣ ਆ।
ਠੀਕ, ਕੋਈ ਲਾਗੇ ਸ਼ਾਗੇ ਕੋਈ ਕੈਮਰਾ ਵਗੈਰਾ ਲੱਗਾ ਕੋਈ?
ਕੈਮਰਾ ਦੋ ਤਿੰਨ ਇੱਧਰ ਸ਼ਾਇਦ ਲੱਗੇ ਹੋਣੇ ਆ, ਗਲੀ ਦੇ ਅੱਗੇ ਦੋ ਤਿੰਨ ਗਲੀਆਂ ਹੈਗੀਆਂ, ਉਹਨਾਂ ਲਾਗੇ ਕੈਮਰੇ ਲੱਗੇ ਹੋਏ ਵੈਸੇ।
ਓਕੇ।